ਕੀ ਸੱਚ ਹੈ ਕਿ ਭੂਤ ਪ੍ਰੇਤ ਹੁੰਦੇ ਨੇ? ਜੇਕਰ ਹੁੰਦੇ ਨੇ ਤਾਂ ਇਹ ਕੁਝ ਕੁ ਲੋਕਾਂ ਨੂੰ ਹੀ ਕਿਉਂ ਦਿਖਾਈ ਦਿੰਦੇ ਨੇ? ਵਿਗਿਆਨ ਇਸ ਗੱਲ ਨੂੰ ਨਹੀਂ ਮੰਨਦਾ। ਅਸੀਂ ਕਾਫੀ ਰਿਸਰਚ ਕੀਤੀ ਹੈ। ਜੋ ਅਸੀਂ ਦੱਸਣ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। Nawanshahr Doaba YouTube channel ਨਿੱਜੀ ਤੌਰ ਤੇ ਕਿਸੇ ਗੱਲ ਦੀ ਪੁਸ਼ਟੀ ਨਹੀਂ ਕਰਦਾ ਤੇ ਨਾ ਹੀ ਅੰਧ ਵਿਸ਼ਵਾਸ ਫੈਲਾਉਣਾ ਸਾਡਾ ਕੰਮ ਹੈ। ਹੇ ਭਗਵਾਨ, ਸ਼੍ਰੀ ਵੇਦ ਵਿਆਸ ਜੀ ਦੁਆਰਾ ਲਿਖਤ ਸ਼੍ਰੀ ਗਰੁੜ ਮਹਾਪੁਰਾਣ ਅਨੁਸਾਰ ਜਦੋਂ ਗਰੁੜ ਦੇਵ ਨੇ ਭਗਵਾਨ ਸ਼੍ਰੀ ਹਰੀ ਕਿਹਾ ਹੈ, ਭਗਵਾਨ, ਕੀ ਤੁਸੀਂ ਜੋ ਗਿਆਨ ਪ੍ਰੇਤ ਜੂਨੀ ਬਾਰੇ ਕਿਹਾ ਹੈ, ਮੇਰੀ ਇਸ ਦੇ ਵਿੱਚ ਸੰਤੁਸ਼ਟੀ ਹੋ ਗਈ ਹੈ। ਭਗਵਾਨ ਸ਼੍ਰੀ ਹਰੀ ਨੇ ਕਿਹਾ ਕਿ ਪ੍ਰੇਤ ਕਈ ਥਾਵਾਂ ਤੇ, ਸੁਨਸਾਨ ਥਾਵਾਂ ਤੇ, ਸ਼ਮਸ਼ਾਨ ਘਾਟ ਆਦਿ ਤੇ ਘੁੰਮਦੇ ਰਹਿੰਦੇ ਨੇ ਤੇ ਦੁਪਹਿਰ ਅੱਧੀ ਰਾਤ ਨੂੰ ਘੁੰਮਦੇ ਨੇ। ਜਦੋਂ ਹਲਕੇ ਗ੍ਰਹਿ ਰਾਸ਼ੀ ਵਾਲਾ ਕਿਸੇ ਅਜਿਹੀ ਥਾਂ ਤੇ ਜਾਂਦਾ ਹੈ, ਪ੍ਰੇਤ ਉਸ ਦੇ ਨਾਲ ਕਈ ਵਾਰ ਚੱਲ ਵੀ ਪੈਂਦੇ ਨੇ। ਜੋ ਵਿਅਕਤੀ, ਕਿਹਾ ਜਾਂਦਾ ਹੈ, ਜੋ ਵਿਅਕਤੀ ਆਤਮ ਹੱਤਿਆ ਕਰਦਾ ਹੈ, ਉਸ ਦੀ ਕੋਈ ਇੱਛਾ ਅਧੂਰੀ ਰਹਿ ਜਾਂਦੀ ਹੈ, ਮਤਲਬ ਜੋ ਮੌਤ ਤੋਂ ਪਹਿਲਾਂ ਹੀ ਅਕਾਲ ਮੌਤ ਹੋ ਜਾਵੇ ਤਾਂ ਉਸ ਨੂੰ ਭੂਤ ਪ੍ਰੇਤ ਦੀ ਜੂਨੀ ਮਿਲਦੀ ਹੈ। ਭੂਤ ਪ੍ਰੇਤ ਅਲੱਗ-ਅਲੱਗ ਹੁੰਦੇ ਹਨ। ਜੋ ਬੁਰੇ ਕੰਮ ਕਰਦਾ ਹੈ, ਆਤਮ ਹੱਤਿਆ ਕਰਦਾ ਹੈ, ਉਸ ਨੂੰ ਸਰੀਰ ਨਹੀਂ ਮਿਲਦਾ। ਕਿਹਾ ਜਾਂਦਾ ਹੈ ਭੂਤ ਪ੍ਰੇਤ, ਗਰੁੜ ਪੁਰਾਣ ਅਨੁਸਾਰ ਭੂਤ ਪ੍ਰੇਤ ਨੇ ਹਰ ਚੀਜ਼, ਮਤਲਬ ਕਿ ਭੂਤ ਪ੍ਰੇਤ ਨੂੰ ਗਰੁੜ ਪੁਰਾਣ ਅਨੁਸਾਰ ਹਰ ਚੀਜ਼ ਦਿਖਾਈ ਦਿੰਦੀ ਹੈ। ਫਿਰ ਜਿੱਥੇ ਕੋਈ ਧਾਰਮਿਕ ਕੰਮ ਨਹੀਂ ਹੁੰਦਾ, ਉੱਥੇ ਵੀ ਭੂਤ ਪ੍ਰੇਤਾਂ ਦਾ ਵਾਸ ਹੋ ਸਕਦਾ ਹੈ। ਭੂਤ ਪ੍ਰੇਤ ਹਮੇਸ਼ਾ ਹੀ ਮੁਕਤੀ ਪਾਉਣ ਲਈ ਕੋਸ਼ਿਸ਼ ਕਰਦੇ ਹਨ। ਜਿਸ ਦੀ ਮਾਨਸਿਕ ਸ਼ਕਤੀ ਕਮਜ਼ੋਰ ਹੋਵੇ, ਉਹ ਜਲਦੀ ਹੀ ਭੂਤ ਪ੍ਰੇਤਾਂ ਦੀ, ਕਿਹਾ ਜਾਂਦਾ ਹੈ, ਪਕੜ ਵਿੱਚ ਆ ਜਾਂਦੇ ਹਨ। ਇਸ ਲਈ ਮ੍ਰਿਤਕ ਵਿਅਕਤੀ ਦੀ ਵਿਧੀ ਪੂਰਵਕ ਅੰਤਮ ਸੰਸਕਾਰ ਕਰਨਾ ਚਾਹੀਦਾ ਹੈ। ਆਖਰੀ ਇੱਛਾ ਪੂਰੀ ਨਹੀਂ ਹੁੰਦੀ ਤਾਂ ਉਹ ਵਿਅਕਤੀ ਭੂਤ ਪ੍ਰੇਤ ਦੀ ਸ਼੍ਰੇਣੀ ਵਿੱਚ ਆ ਜਾਂਦਾ ਹੈ। ਇਹ ਵੀ ਤੁਸੀਂ ਸੁਣਿਆ ਹੈ ਔਰ ਇਹ ਮਾਨਤਾ ਵੀ ਹੈ ਕਿ ਪਿਤਰਾਂ ਦਾ ਸ਼ਰਾਧ ਆਦਿ ਕਰਨਾ ਪੁਰਾਣੀ ਪਰੰਪਰਾ ਹੈ, ਪਰ ਅੱਜ ਕੱਲ੍ਹ ਕਈ ਲੋਕ ਇਹ ਕੁਝ ਨਹੀਂ ਕਰਦੇ। ਕ੍ਰਿਸ਼ਨ ਪਕਸ਼, ਤੇਸ, ਚੌਦਸ ਤੇ ਮੱਸਿਆ ਵਿੱਚ ਇਹ ਭੂਤ ਪ੍ਰੇਤ ਜ਼ਿਆਦਾ ਗਤੀ ਕਰਦੇ ਹਨ। ਪਿਛਲੇ ਸਮੇਂ ਵਿੱਚ ਕਿਹਾ ਹੈ ਕਿ ਸੈਂਟ ਵਗੈਰਾ ਲਗਾ ਕੇ ਕਦੇ ਵੀ ਸ਼ਮਸ਼ਾਨ ਘਾਟ ਜਾਂ ਸ਼ਮਸ਼ਾਨ ਜਗ੍ਹਾ ਤੇ ਨਹੀਂ ਜਾਣਾ ਚਾਹੀਦਾ। ਤੁਸੀਂ ਸੁਣਿਆ ਹੋਵੇਗਾ ਕਿ ਇੱਕ ਅਸਥਾਨ ਅਜਿਹਾ ਵੀ ਹੈ ਜਿੱਥੇ ਲੋਕ ਖਾਸ ਕਰਕੇ ਉਸ ਥਾਂ ਤੇ ਇਸ਼ਨਾਨ ਕਰਨ ਲਈ ਜਾਂਦੇ ਹਨ।
ਤੇ ਕੋਈ ਭੂਤ ਪ੍ਰੇਤ ਦਾ ਸਾਇਆ ਹੋਵੇ, ਉਸ ਸਥਾਨ ਤੇ ਜਾਣ ਨਾਲ ਭੂਤ ਪ੍ਰੇਤ ਨਿਕਲ ਜਾਂਦੇ ਹਨ। ਬਿਹਾਰ ਵਿੱਚ ਤਾਂ ਇੱਕ ਜਗ੍ਹਾ ਭੂਤਾਂ ਦਾ ਮੇਲਾ ਵੀ ਲੱਗਦਾ ਹੈ। ਇਮਲੀ ਦਾ ਇੱਕ ਉੱਥੇ ਪੇੜ ਹੈ। ਦੱਸਿਆ ਗਿਆ ਹੈ ਕਿ ਪੇੜ ਜੋ ਆ ਇਮਲੀ ਦਾ ਹੈ ਤੇ ਉੱਥੇ ਇੱਕ ਮੰਦਰ ਹੈ। ਮੰਦਰ ਵਿੱਚ ਹੀ ਇਮਲੀ ਦਾ ਦਰਖਤ ਹੈ। ਜਿਨ੍ਹਾਂ ਨੂੰ ਭੂਤ ਪ੍ਰੇਤ ਦਾ ਸਾਇਆ ਹੁੰਦਾ ਹੈ, ਉੱਥੇ ਜਾਣ ਨਾਲ ਠੀਕ ਹੋ ਜਾਂਦੇ ਨੇ। ਇੱਕ ਹੋਰ ਜਗ੍ਹਾ ਹੈ ਮਹੂਆ, ਪਿੰਡ ਹੈਦਰ ਨਗਰ, ਔਰੰਗਾਬਾਦ। ਮਹੂਆ ਧਾਮ ਵੀ ਭੂਤਾਂ ਦਾ ਮੇਲਾ ਲੱਗਦਾ ਹੈ। ਜਿਸ ਇਨਸਾਨ ਨੂੰ ਭੂਤ ਪ੍ਰੇਤ ਤੰਗ ਕਰਦੇ ਹਨ, ਉੱਥੇ ਜਾ ਕੇ ਕਿਹਾ ਜਾਂਦਾ ਹੈ ਠੀਕ ਹੁੰਦੇ ਹਨ। ਭੂਤ ਪ੍ਰੇਤ ਤੇ ਵਿਸ਼ਵਾਸ ਕਰਨਾ ਨਾ ਕਰਨਾ, ਇਹ ਵਿਗਿਆਨਕ ਯੁੱਗ ਵਿੱਚ ਤੁਹਾਡੇ ਤੇ ਡਿਪੈਂਡ ਕਰਦਾ ਹੈ। ਪਰ ਭੂਤ ਪ੍ਰੇਤ ਜਿੰਨ ਚੜੇਲ ਜੇਕਰ ਨਾਮ ਹੈ ਤਾਂ ਇਹ ਨਾਮ ਕਿਸ ਨੇ ਦਿੱਤਾ, ਇਹ ਕਿੱਥੋਂ ਆਇਆ, ਇਹ ਵੀ ਇੱਕ ਸਵਾਲ ਹੈ। ਪਰ ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਇੱਕ ਸ਼ਹਿਰ ਦੇ ਵਿੱਚ ਮੇਰਾ ਦੋਸਤ ਰਹਿੰਦਾ ਆ ਔਰ ਉਸ ਦਾ ਵਿਆਹ ਸੀ। ਔਰ ਜਦੋਂ ਵਿਆਹ ਹੋਣ ਲੱਗਾ ਤਾਂ ਉਹ ਕਿਤੇ ਰਸਤੇ ਤੇ ਜਾ ਰਿਹਾ ਸੀ, ਤਾਂ ਉੱਥੇ ਇੱਕ ਪਿਸ਼ਾਬ ਕਰ ਰਿਹਾ ਬੰਦੇ ਨੇ ਉਸ ਨੂੰ ਪੁੱਛਿਆ ਕਿ ਯਾਰ, ਤੇਰਾ ਵਿਆਹ ਕਦੋਂ ਆ? ਤਾਂ ਉਸਨੇ ਕਿਹਾ ਕਿ ਮੇਰਾ ਵਿਆਹ ਇਸ ਤਰੀਕ ਨੂੰ ਆ। ਤਾਂ ਉਹ ਇਹ ਗੱਲ ਕਹਿ ਕੇ ਉਹ ਮੇਰਾ ਜਿਹੜਾ ਦੋਸਤ ਸੀ, ਇਹ ਕਿਸੇ ਸ਼ਹਿਰ ਦੇ ਵਿੱਚ ਰਹਿੰਦਾ ਆ ਜੀ, ਤਾਂ ਉਹ ਉੱਥੋਂ ਚਲਾ ਗਿਆ। ਤੇ ਜਦੋਂ ਰਾਤ ਹੋਈ ਤਾਂ ਉਹੀ ਬੰਦਾ ਜਿਸ ਨੇ ਉਸ ਨੂੰ ਪੁੱਛਿਆ ਸੀ ਕਿ ਤੇਰਾ ਵਿਆਹ ਕਦੋਂ ਹੈ, ਉਹ ਉਸਦੇ ਕਿਸੇ ਸਥਾਨਕ ਰਿਸ਼ਤੇਦਾਰ ਨੂੰ ਜੋ ਮਰ ਚੁੱਕਾ ਸੀ, ਉਸ ਨੂੰ ਲੈ ਕੇ ਉਹਦੇ ਘਰ ਆ ਗਿਆ। ਤਾਂ ਹੁਣ ਤੁਸੀਂ ਉਸ ਵਿਅਕਤੀ ਨੇ ਸਾਨੂੰ ਸਾਰੀ ਹਿਸਟਰੀ ਆਪ ਦੱਸੀ ਸੀ ਤੇ ਉਹ ਵੀ ਬੰਦਾ ਕਦੀ ਵੀ ਭੂਤਾਂ ਪ੍ਰੇਤਾਂ ਨੂੰ ਨਹੀਂ ਸੀ ਮੰਨਦਾ। ਪਰ ਜਦੋਂ ਵਿਆਹ ਨੇੜੇ ਆਉਣ ਤੇ ਉਸ ਨੂੰ ਆਪਣੇ ਮਰੇ ਹੋਏ ਰਿਸ਼ਤੇਦਾਰ, ਜੋ ਕਈ ਸਾਲਾਂ ਤੋਂ ਮਰ ਚੁੱਕੇ ਸੀ, ਉਸ ਨੂੰ ਕਈ ਵਾਰ ਦਿਖੇ। ਮੰਨੋ ਤਾਂ ਸਭ ਕੁਝ ਹੈ, ਨਾ ਮੰਨੋ ਤਾਂ ਪੱਥਰ। ਪਰ ਜਿਸ ਨਾਲ ਇਹ ਬੀਤ ਜਾਂਦੀ ਹੈ, ਉਹ ਤਾਂ ਜ਼ਰੂਰ ਮੰਨਦਾ ਹੈ। ਇਸ ਵਿੱਚ ਕੀ ਹੈ ਸੱਚ, ਕੀ ਹੈ ਝੂਠ, ਇਹ ਤੁਹਾਡੀ ਸੋਚ ਤੇ ਛੱਡਦੇ ਹਾਂ। ਵਿਗਿਆਨਕ ਯੁੱਗ ਦੇ ਵਿੱਚ ਤਾਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹਨ ਜਿੱਥੇ ਤੱਕ ਵਿਗਿਆਨ ਅੱਜ ਤੱਕ ਨਹੀਂ ਪਹੁੰਚ ਸਕਿਆ। ਪਰ ਕੁਝ ਐਸੇ ਸਥਾਨ ਵੀ ਕਿਉਂ ਬਣੇ ਹੋਏ ਨੇ, ਇਹ ਵੀ ਇੱਕ ਵਿਚਾਰਨ ਦਾ ਵਿਸ਼ਾ ਹੈ, ਸੋਚ ਵਿਚਾਰ ਕਰਨ ਦੀ ਵਿਸ਼ਾ ਹੈ ਕਿ ਜਿਹੜੇ ਕੁਝ ਅਜਿਹੇ ਸਥਾਨ ਬਣੇ ਹੋਏ ਨੇ, ਉੱਥੇ ਜਦੋਂ ਉਹ ਰੋਗੀ, ਰੋਗੀ ਕਹਿ ਲਓ ਜਾਂ ਉਹਨਾਂ ਤੇ ਭੂਤਾਂ ਪ੍ਰੇਤਾਂ ਦਾ ਸਾਇਆ ਕਹਿ ਲਓ, ਜਦੋਂ ਉਹ ਜਾਂਦੇ ਨੇ ਤੇ ਫਿਰ ਉੱਥੇ ਜਾ ਕੇ ਇਹ ਠੀਕ ਕਿਉਂ ਹੋ ਜਾਂਦੇ ਨੇ? ਅਸੀਂ ਆਪਣੇ ਕਈ ਬਜ਼ੁਰਗਾਂ ਤੋਂ ਇਹ ਵੀ ਸੁਣਿਆ ਹੋਇਆ ਕਿ ਇਹ ਜਿਹੜਾ ਭੂਤਾਂ ਪ੍ਰੇਤਾਂ ਦਾ ਜਿਹੜਾ ਸਾਇਆ ਹੁੰਦਾ ਆ ਜਾਂ ਇਹ ਘੁੰਮਦੇ ਫਿਰਦੇ ਨੇ, ਇਹਨਾਂ ਦਾ ਪਹਿਰਾ ਜਿਹੜਾ ਆ ਕਿ ਉਹ ਹਰ ਵਕਤ ਨਹੀਂ ਹੁੰਦਾ। ਕੋਈ ਖਾਸ ਹੀ ਸਮਾਂ ਹੁੰਦਾ ਹੈ, ਜਿੱਦਾਂ ਮੱਸਿਆ ਕਹਿ ਲੈਂਦੇ ਹੈਗੇ ਆ, ਕੋਈ ਖਾਸ ਹੀ ਸਮਾਂ ਹੁੰਦਾ ਜਦੋਂ ਇਹ ਭੂਤ ਪ੍ਰੇਤ ਜਿਹੜੇ ਆ ਇਹ ਮਤਲਬ ਕਿਸੇ ਨੂੰ ਕਈ ਵਾਰ ਦਿਖਾਈ ਦਿੰਦੇ ਆ, ਔਰ ਇਹ ਵੀ ਸੁਣਿਆ ਕਈਆਂ ਦੇ ਅੰਦਰ ਵੀ ਪ੍ਰਵੇਸ਼ ਕਰ ਜਾਂਦੇ ਹੈਗੇ ਆ। ਇਹ ਅਸੀਂ ਸਭ ਕੁਝ ਸੁਣਿਆ ਹੋਇਆ ਹੈ। ਔਰ ਤੁਸੀਂ ਕਈ ਵਾਰ ਆਲੇ ਦੁਆਲੇ ਵੀ ਆਪਣੇ ਦੇਖਿਆ ਹੋਣਾ ਆ ਕਿ ਜਦੋਂ ਕਿਸੇ ਨੂੰ ਭੂਤ ਪ੍ਰੇਤ ਚਿੰਬੜਿਆ ਹੁੰਦਾ ਹੈ, ਜਦੋਂ ਉਹ ਕਿਸੇ ਐਸੇ ਥਾਂ ਤੇ ਚਲੇ ਜਾਂਦਾ ਤਾਂ ਉੱਥੇ ਚੀਕਾਂ ਮਾਰਦੇ ਆ ਤੇ ਉੱਥੇ ਜਾ ਕੇ ਉਹ ਭੂਤ ਪ੍ਰੇਤ ਉਹਨਾਂ ਦੇ ਅੰਦਰੋਂ ਬੋਲਦੇ ਵੀ ਹੈਗੇ ਆ। ਤੇ ਫਿਰ ਉਹ ਬਾਅਦ ਦੇ ਵਿੱਚ ਕੋਈ ਉਹਦਾ ਉਪਾਅ ਵਗੈਰਾ ਕੀਤੇ ਜਾਂਦੇ ਆ ਤੇ ਉਹ ਠੀਕ ਵੀ ਹੋ ਜਾਂਦੇ ਆ। ਇਹ ਜ਼ਰੂਰ ਸੁਣਿਆ ਹੋਇਆ ਹੈ। ਹੁਣ ਇਸ ਗੱਲ ਦੇ ਵਿੱਚ ਕੀ ਹੈ ਸੱਚ, ਕੀ ਹੈ ਅਫਸਾਨਾ, ਇਹ ਤੁਹਾਡੇ ਤੇ ਛੱਡਦੇ ਹਾਂ ਕਿ ਜਿਸ ਦੀ ਮੌਤ ਕੁਦਰਤ ਨੇ ਲਿਖੀ ਹੁੰਦੀ ਆ ਜਾਂ ਕੁਦਰਤੀ ਮੌਤ ਹੁੰਦੀ ਹੈ, ਉਹ ਇੱਕ ਅਲੱਗ ਵਿਸ਼ਾ ਹੈ। ਇਹ ਜ਼ਰੂਰ ਕਿਹਾ ਜਾਂਦਾ ਹੈ ਜਿਸ ਦੀ ਮੌਤ ਕਿਸੇ ਐਕਸੀਡੈਂਟ ਨਾਲ ਜਾਂ ਅਣਹੋਣੀ, ਹੋਣੀ ਤੇ ਅਣਹੋਣੀ ਦੋ ਚੀਜ਼ਾਂ ਜੋੜਾ ਹੈ, ਹਰ ਚੀਜ਼ ਦਾ ਜੋੜਾ ਬਣਿਆ ਹੋਇਆ ਹੈ। ਜਿਹਦੀ ਅਣਹੋਣੀ ਹੁੰਦੀ ਆ, ਕੋਈ ਦਵਾਈ ਖਾ ਕੇ ਮਰ ਜਾਂਦਾ, ਕੋਈ ਆਤਮ ਹੱਤਿਆ ਕਰ ਲੈਂਦਾ ਆ। ਇਹ ਕਿਹਾ ਗਿਆ ਆ, ਅਸੀਂ ਕਾਫੀ ਬਜ਼ੁਰਗਾਂ ਤੋਂ ਸੁਣਿਆ ਹੋਇਆ, ਕਾਫੀ ਸਾਧੂ ਸੰਤਾਂ ਦੀ ਵੀ ਅਸੀਂ ਸੰਗਤ ਕੀਤੀ, ਉਹਨਾਂ ਤੋਂ ਵੀ ਅਸੀਂ ਸੁਣਿਆ ਹੋਇਆ ਆ ਕਿ ਉਹਨਾਂ ਨੂੰ ਅੱਗੇ ਜਾ ਕੇ ਕੋਈ ਸਰੀਰ ਨਹੀਂ ਮਿਲਦਾ, ਕਿਉਂਕਿ ਉਹਨਾਂ ਦੀ ਜਿਹੜੀ ਹੈਗੀ ਆ ਉਮਰ ਭੋਗਣ ਤੋਂ ਪਹਿਲਾਂ ਹੀ ਉਹ ਖੁਦ ਆਤਮ ਹੱਤਿਆ ਕਰ ਲੈਂਦੇ ਆ ਜਾਂ ਉਹਨਾਂ ਦਾ ਕੋਈ ਘਟਨਾ ਵਾਪਰ ਜਾਂਦੀ ਆ ਤੇ ਜਾਂ ਫਿਰ ਕਿਸੇ ਦੀ ਕੋਈ ਇੱਛਾ ਪੂਰੀ ਨਹੀਂ ਹੁੰਦੀ। ਉਹਨਾਂ ਦਾ ਜਿਹੜਾ ਹੈਗਾ ਇਹ ਉਹ ਪ੍ਰੇਤ ਜੂਨੀ 'ਚ, ਭੂਤ ਜੂਨੀ 'ਚ ਜਾਂ ਆਪਣੇ ਜਿੰਨ ਦੇ ਵਿੱਚ ਉਹ ਆ ਜਾਂਦੇ ਹੈ। ਬਾਕੀ ਸਾਡਾ ਕੰਮ ਸੀਗਾ ਕਿ ਅਸੀਂ ਤੁਹਾਨੂੰ ਇਹ ਸਾਰਾ ਕੁਝ ਦੱਸਣਾ। ਅਸੀਂ ਵੈਸੇ ਇੱਕ ਕੋਸ਼ਿਸ਼ ਕਰਾਂਗੇ, ਜੇ ਕਿਤੇ ਉਹ ਮੇਰਾ ਮਿੱਤਰ ਮੈਨੂੰ ਉਹ ਮਿਲ ਗਿਆ, ਅਸੀਂ ਉਹਦਾ ਚਿਹਰਾ ਤੇ ਨਹੀਂ ਦਿਖਾਵਾਂਗੇ, ਪੜ੍ਹਿਆ ਲਿਖਿਆ ਆ। ਜੇ ਮੇਰਾ ਮਿੱਤਰ ਉਹ ਮਿਲ ਗਿਆ, ਅਗਰ ਉਹ ਮੰਨ ਗਿਆ ਕਿ ਯਾਰ ਮੈਂ ਇਹ ਗੱਲ ਤੁਹਾਡੇ ਚੈਨਲ ਤੇ ਦੱਸਣ ਨੂੰ ਤਿਆਰ ਹਾਂ, ਤਾਂ ਮੈਂ ਤੁਹਾਡੇ ਰੂਬਰੂ ਉਹ ਜ਼ਰੂਰ ਕਰਾਂਗਾ। ਤੇ ਬਾਕੀ ਦੇਖਦੇ ਰਹੋ Nawanshahr Doaba YouTube channel.